ਵਾਰ ਦਾ ਗੱਡੀ ਦੀ ਨੀ ਦੇ ਛੱਡਾ ਨੰਗਾ ਕਰਕੇ ਮਾਰ ਕੇ ਛੱਡਾ ਸਾਡਾ ਮੁੰਡਾ ਮਾਰ ਕੇ ਕੋਈ ਨਸਾਂ ਨਹੀਂ ਸੀ ਕਰਦਾ ਉਹ ਹੀ ਬਦਨਾਮ ਕਰਿਆ ਪੈਸੇ ਤਾਂ ਪੰਜਾਬ ਦੇ ਵਿੱਚ ਕਤਲ ਵਰਗੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਤੇ ਜੇ ਇੱਕ ਹੋਰ ਦਰਦਨਾਕ ਘਟਨਾ ਤਨੋਲਾ ਤੋਂ ਸਾਮ ਰਹੀ ਹੈ ਬਰਨਾਲਾ ਦੇ ਤਨੋਲਾ ਖੁਰਦ ਤੋਂ ਇੱਕ ਖਬਰ ਸਾਹਮਣੇ ਆਈ ਜਿੱਥੇ ਕਿ ਇੱਕ 20 ਸਾਲਾਂ 20 ਤੋਂ 22 ਸਾਲਾਂ ਮੁੰਡੇ ਦੀ ਲਾਸ਼ ਮਿਲੀ ਹੈ ਪੂਰੀ ਰਾਤ ਪਰਿਵਾਰ ਲਾਪਤਾ ਮੁੰਡੇ ਨੂੰ ਲੱਭਦਾ ਰਿਹਾ ਫੋਨ ਕਰਦਾ ਰਿਹਾ ਪਰ ਨਹੀਂ ਲੱਗਿਆ ਉਸ ਤੋਂ ਬਾਅਦ ਤੜਕੇ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪੁੱਤਰ ਦੀ ਲਾਸ਼ ਮਿਲੀ ਹੈ ਉਸ ਤੋਂ ਬਾਅਦ ਜਦੋਂ ਹੀ ਪਰਿਵਾਰ ਤੱਕ ਖਬਰ ਪਹੁੰਚਦੀ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਮਾਂ ਦੇ ਹੰਝੂ ਨਹੀਂ ਦੇਖੇ ਜਾ ਸਕਦੇ ਮਾ ਦੇ ਵੈਣ ਨਹੀਂ ਸੋਲੇ ਜਾਂਦੇ ਕਾਲਜਾ ਚੀਰ ਦਿੰਦੇ ਨੇ ਤਾਂ ਬੜੀ ਹੀ ਮੰਦ ਭਾਗੀ ਖਬਰੇ ਸਾਹਮਣੇ ਆ ਤੈ ਵੀ ਦੱਸਿਆ ਜਾ ਰਿਹਾ ਕਿ ਮ੍ਰਿਤਕ ਮੁੰਡੇ ਦੀ ਕੁਝ ਦਿਨ ਪਹਿਲਾਂ ਕਈ ਮੁੰਡਿਆਂ ਦੇ ਵੱਲੋਂ ਚੜੀ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਹੀ ਸੀ ਵੀਡੀਓ ਜਿਸ ਦੇ ਵਿੱਚ ਉਹਦੀ ਕੁੱਟਮਾਰ ਕਰ ਰਹੇ ਸੀਗੇ ਇੱਕ ਗੁੱਟ ਤਿੰਨ ਤੋਂ ਚਾਰ ਜਣੇ ਸੀਗੇ ਜਿਹੜੇ ਕਿ ਉਸ ਮੁੰਡੇ ਦੀ ਲਗਾਤਾਰ ਕੁੱਟਮਾਰ ਕਰ ਰਹੇ ਸਨ ਉਸ ਤੋਂ ਬਾਅਦ ਉਸ ਨੂੰ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਅਪਲੋਡ ਵੀ ਕੀਤਾ ਗਿਆ ਸੀਗਾ ਉਸ ਵੀਡੀਓ ਨੂੰ ਉਸ ਤੋਂ ਬਾਅਦ ਅਚਾਨਕ ਜਿਸ ਮੁੰਡੇ ਦੀ ਕੁੱਟਮਾਰ ਕੀਤੀ ਗਈ ਸੀ ਉਸੇ ਮੁੰਡੇ ਦੀ লাশ ਜਿਹੜੀ ਹੈ ਉਹ ਮਿਲਦੀ ਹੈ ਉਸ ਤੋਂ ਬਾਅਦ ਪਰਿਵਾਰ ਇੱਕ ਪਾਸੇ ਪੁਲਿਸ 'ਤੇ ਵੀ ਇਲਜ਼ਾਮ ਲਾ ਰਹੇ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਉਹਨਾਂ ਦੀ ਲਾਸ਼ ਨੂੰ ਜਿਹੜੀ ਚੱਕ ਕੇ ਸਿੱਧਾ ਲੈ ਆਈ ਪਰ ਸਾਨੂੰ ਨਹੀਂ ਦੱਸਿਆ ਗਿਆ। ਦੂਜੇ ਪਾਸੇ ਦੂਜੀ ਧਿਰ ਤੇ ਵੀ ਇਲਜ਼ਾਮ ਲਾ ਰਹੇ ਨੇ ਜਿਨ੍ਹਾਂ ਦੇ ਬਲੂਸ ਦੀ ਕੁੱਟਮਾਰ ਕੀਤੀ ਗਈ ਸੀ ਉਸ ਤੋਂ ਬਾਅਦ ਉਸ ਦੀ ਜਿਹੜੀ ਲਾਸ਼ ਮੋਟੀ ਫਿਲਹਾਲ ਪੁਲਿਸ ਜਿਹੜੀ ਇਹ ਮਾਮਲਾ ਦੀ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰ ਕਤਲ ਕਿਸ ਦੇ ਵੱਲੋਂ ਕੀਤਾ ਗਿਆ। ਕੀ ਕਰ ਰਹੇ ਨੇ ਪੁਲਿਸ ਦੇ ਵੱਲੋਂ ਆਪਣੇ ਪਦਰਤੇ ਮਾਮਲੇ ਦੀ ਜਿਹੜੀ ਚਾਂਸ ਕੀਤੀ ਜਾ ਰਹੀ ਹੈ ਪਰ ਉਧਰ ਪਰਿਵਾਰ ਦੇ ਵੱਲੋਂ ਜਿਹੜੇ ਗੰਭੀਰ ਇਲਜ਼ਾਮ ਜੜੇ ਨੇ ਉਹ ਲਾਈ ਗਏ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਪਰਿਵਾਰ ਦਾ ਕੀ ਕਹਿਣਾ ਉਹਨਾਂ ਦਾ ਕੀ ਪੱਖ ਹੈ ਤੇ ਉਧਰ ਪੁਲਿਸ ਦਾ ਕੀ ਕਹਿਣਾ ਕਿਸ ਤਰ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ ਉਹ ਸੀ ਤੁਹਾਨੂੰ ਸੁਣਾ ਦੇ। ਮਾਮਲਾ ਸਰ ਇਹ ਤਾਂ ਕਹਿੰਦੇ ਨੇ ਵੀ ਕੁੱਟਮਾਰ ਹੋਈ ਹੈਗੀ ਪੁਲਿਸ ਵਾਲੇ ਮਤਲਬ ਸਾਨੂੰ ਅਸੀਂ ਰਾਤ ਦੇ ਫੋਨ ਲਾਈ ਆ ਰਹੇ ਹਾਂ ਮੁੰਡੇ ਨੂੰ ਤੇ ਨਾ ਤਾਂ ਉਹਦਾ ਫੋਨ ਕਿਸੇ ਨੇ ਚੱਕਿਆ ਅੱਜ ਫੋਨ ਚੱਕਿਆ ਇਹਨਾਂ ਨੇ ਜਦੋਂ ਸਾਨੂੰ ਮੇਰੀ ਮਰਲੋ ਭੂਆ ਸੱਸ ਨੂੰ ਫੋਨ ਆਇਆ ਸਿੱਧਾ ਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਮੁੰਡੇ ਦੀ ਆ ਜਿਹਦਾ ਨੰਬਰ ਹੈਗਾ ਫੋਨ ਉਹਦੇ ਨੰਬਰ ਤੋਂ ਕਰਿਆ ਮੁੰਡੇ ਦੇ ਤੋਂ ਕਹਿੰਦੇ ਵੀ ਇਹਦੀ ਡੈਥ ਹੋ ਗਈ ਅਸੀਂ ਜਦੋਂ ਪਹੁੰਚੇ ਆ ਜੀ ਉੱਥੇ ਮਤਲਬ ਉਹਨੂੰ ਇੱਥੇ ਲੈ ਆਏ ਸੀ ਉਹ ਸਿੱਧਾ ਉਰੇ ਲਿਆਏ ਜੀ ਨਾ ਸਾਡਾ ਕੋਈ ਬੰਦਾ ਸੀਗਾ ਉੱਥੇ ਸਿੱਧਾ ਲੈ ਕੇ ਆਏ ਨੇ ਜੀ ਛੱਟ ਮਤਲਬ ਮੂੰਹ ਤੇ ਸਾਰੇ ਪਲੇਡਿੰਗ ਹੱਦ ਤੱਕ ਆ ਰਹੀ ਹੈ ਜੀ ਨਹੀਂ ਤੁਹਾਡੇ ਛੱਕੀ ਦਾ ਮੁੰਡੇ ਦਾ ਮੁੰਡੇ ਦੀ ਮੌਤ ਹੋ ਗਈ ਹਾਂਜੀ ਡੈਥ ਹੋ ਗਈ ਹੋ ਸਕਦੀ ਹੈਗੀ ਛੱਕ ਕੀ ਦੇ ਕਿ ਨੇ ਕੀਤਾ ਇਹ ਛੱਕ ਦਾ ਮਤਲਬ ਪੁਲਿਸ ਵਾਲਿਆਂ ਤੇ ਵੀ ਲੱਗਦੀ ਆ ਜੀ ਸਾਨੂੰ ਤਾਂ ਤੇ ਜਿੰਦੇ ਦੀ ਲਗ ਡਾਟ ਵੀ ਹੈਗੀ ਸੀਗੀ ਠੀਕ ਆ ਉਹਨਾਂ ਤੇ ਵੀ ਲੱਗਦੀ ਆ ਸਾਨੂੰ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੀ ਕੀਤੀ ਤੁਹਾਡੇ ਬੇਟੇ ਹੀ ਕੁੱਟ ਮਾਰਦੇ ਜਾਉਂ ਹਾਂਜੀ ਹਾਂਜੀ ਹੋਈ ਸੀ ਵੀਰੇ ਮੰਗ ਕੀ ਕਰਦਾ ਮੰਗ ਕੀ ਕਰਦੇ ਹਨਸਾਫ ਮਿਲੇ ਜੀ ਸਾਨੂੰ ਕੀ ਕੰਮ ਕਰਦਾ ਸੀ ਇਹ ਇਹ ਮੁੰਡਾ ਫੈਕਟਰੀ ਚ ਲੱਗਿਆ ਹੋਇਆ ਸੀਗਾ ਜੀ ਪੜ੍ਹਾਈ ਵੀ ਕਰਦਾ ਸੀ ਨਾਲ ਫੈਕਟਰੀ ਚ ਵੀ ਲੱਗਿਆ ਹੋਇਆ ਸੀ ਬਰਨਾਲੇ ਦੇ ਰਣਵਾਲੀ ਅਮਨਦੀਪ ਕੌਰ ਬਰਨਾਲੇ ਦੇ ਰਣਵਾਲੀ ਆ ਮੈਂ ਅਲੈਮੁਅਰਹਮ ਮਾ ਬਲਾਉ ਜਵਾਕ ਸੀਗਾ 22 ਸਾਲ ਦਾ ਸੀਗਾ ਸਾਰਾ ਗ੍ਰੈਜੂਏਸ਼ਨ ਚੱਲ ਰਹੀ ਸੀ ਉਹਦੀ ਵਧੀਆ ਮੁੰਡਾ ਸੀਗਾ ਮਾਪੇ ਨੇ ਹੁਣ ਐਡਾ ਵੱਡਾ ਐਵੇਂ ਥੋੜੀ ਕਰਾ ਸੀ ਕਿਸੇ ਨੂੰ ਮਾਰਨ ਵਾਸਤੇ ਕੋਈ ਵੀ ਕੁਝ ਵੀ ਕਰ ਦੇ ਸਟੱਡੀ ਚੱਲ ਰਹੀ ਸੀ ਉਹਦਾ ਇੰਨਾ ਵਧੀਆ ਚੱਲ ਰਿਹਾ ਸੀਗਾ ਥੋੜੇ ਦਿਨ ਹੋ ਗਏ ਉਹਦੀ ਲੜਾਈ ਹੋਈ ਸੀ ਮੁੰਡਿਆਂ ਨਾਲ ਲੜਾਈ ਸੀਗੀ ਸਾਰੇ ਉਹਦੇ ਖਿਲਾਫ ਸੀਗੇ ਮੁੰਡੇ ਵੀ ਖਿਲਾਫ ਸੀਗੇ ਪੁਲਿਸ ਵਾਲੇ ਵੀ ਖਿਲਾਫ ਸੀ ਤਿੰਨ ਚਾਰ ਵਾਰ ਤਾਂ ਉਹਨੂੰ ਬਿਨਾਂ ਫालतू ਚੱਕ-ਜੱਕੇ ਕੁੱਟਤਾ ਪੁਲਸ ਵਾਲਿਆਂ ਨੇ ਮੈਂ ਖੁਦ 51 ਦੀ ਉਹਦੀ ਬੇਲ ਕਰਵਾ ਕੇ ਲੈ ਆਇਆ 15 ਦਿਨ ਹੋਇਆ ਹਜੇ ਜਦੋਂ ਉਹਦੀ ਲੜਾਈ ਹੋਈ ਹੈ ਨਾ ਕਿਸੇ ਨਾਲ ਉਹਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਜਦੋਂ ਉਹਨੂੰ ਕੁੱਟਿਆ ਉਹ ਵੀਡੀਓ ਮੇਰੇ ਕੋਲੇ ਮੇਰੇ ਫੋਨ 'ਚ ਹੈਗੀ ਹੈਗੀ ਪਾਦ ਹੋ ਇਹਨਾਂ ਨੂੰ ਉਹਦੀ ਵੀਡੀਓ ਜਿਹੜੀ ਮੈਂ ਜਦੋਂ ਪੁਲਿਸ ਵਾਲਿਆਂ ਨੂੰ ਦਿਖਾਈ ਕੁਛ ਨਹੀਂ ਕਰਿਆ ਉਹ ਮੁੰਡੇ ਦੇ ਪਰਚਾ ਪਾਇਆ ਤਾਂ ਦੂਸਰਿਆਂ ਤੇ ਕੋਈ ਪਰਚਾ ਨਹੀਂ ਪਾਇਆ ਹੈਗਾ ਪੁਲਿਸ ਨੇ ਕੁਛ ਨਹੀਂ ਕਰਿਆ ਜੀ ਤੇ ਹੁਣ ਜਵਾਖ ਕੱਲ ਦਾ ਕੱਲ ਦਾ ਮਿਲ ਨਹੀਂ ਰਿਹਾ ਹੈਗਾ ਸਿਕਾ ਇੰਨੇ ਫੋਨ ਲਾ ਰਹੇ ਸੀ ਉਹਨੂੰ ਬਾਰ-ਬਾਰ ਫੋਨ ਲਾ ਰਹੇ ਸੀ ਵੀ ਕਿੱਥੇ ਆ ਕਿੱਥੇ ਆ ਫੋਨ ਹੀ ਨਹੀਂ ਕੋਈ ਚੱਕ ਰਿਹਾ ਸੀ ਹੁਣ ਦੇਖੋ ਫੋਨ ਕਿੱਥੋਂ ਆਇਆ ਚੌਂਕੀ ਚੋਈ ਕਿਸੇ ਨੇ ਫੋਨ ਚੱਕਿਆ ਉਹਦਾ ਇਹ ਕਹਿੰਦੇ ਕਿਸੇ ਹੋਰ ਰੋਡ ਤੇ ਕਿਸੇ ਸਾਈਡ ਅਰਤਨੋਲੇ ਵਾਲੇ ਕਿਸੇ ਸਾਈਡ ਰੋਡ ਤੇ ਉਹਦੀ ਡੈੱਡ ਬਾਡੀ ਮਿਲਿਆ ਉੱਥੇ ਕਿਉਂ ਨਹੀਂ ਪੇਰੈਂਟਸ ਨੂੰ ਬੁਲਾਇਆ ਪੇਰੈਂਟਸ ਨੂੰ ਉੱਥੇ ਬੁਲਾਉਣਾ ਸੀ ਨਾ ਉੱਥੇ ਕਿਉਂ ਨਹੀਂ ਬੁਲਾਇਆ ਚੌਂਕੀ 'ਚ ਕਿਉਂ ਬੁਲਾਇਆ ਪੇਰੈਂਟਸ ਨੂੰ ਫਿਰ ਬਿਨਾ ਮਤਲਬ ਤੋਂ ਇੱਥੇ ਚੱਕ ਲਿਆਏ ਉਦੋਂ ਪੇਰੈਂਟਸ ਨਾਲ ਸੀਗੇ ਕਿਸੇ ਨੂੰ ਦਿਖਾਇਆ ਤੱਕ ਨਹੀਂ ਹੈਗਾ ਕਿਸੇ ਨੂੰ ਦਿਖਾਉਣਾ ਸੀਗਾ ਜਿੱਥੇ ਉਹਦੀ ਡੈਥ ਹੋਈ ਸੀ ਉੱਥੇ ਕਿਉਂ ਨਹੀਂ ਬੁਲਾਇਆ ਸਾਰਿਆਂ ਨੂੰ ਉੱਥੇ ਬੁਲਾਉਣਾ ਸੀਗਾ ਚੌਂਕੀ 'ਚ ਕਿਉਂ ਬੁਲਾਇਆ ਕਿਹੜੀ ਚੌਂਕੀ 'ਚ ਸੀਗਾ ਕਿਹੜੀ ਮੁੰਡਿਆ ਵਾਲੇ ਚੌਂ ਕਾਣੇ ਵਾਲਿਆਂ ਨੇ ਸ਼ਰਮ ਕਿਹਾ ਸੀ ਵੀ ਤੈਨੂੰ ਛੱਡਦਾ ਨਹੀਂ ਮੈਂ ਤੈਨੂੰ ਹੁਣ ਜਾਂ ਤੇਰੇ ਤੇ ਪਰਚਾ ਪਾਉਂਗਾ ਕੁਛ ਨਾ ਕੁਛ ਕਰੂੰਗਾ ਤੇਰਾ ਹੱਲ ਹੈ ਕੋਈ ਨਸ਼ਾ ਵਗੈਰਾ ਕਰਦਾ ਸੀ ਨਹੀਂ ਨਸ਼ਾ ਨਹੀਂ ਕਰਦਾ ਸੀਗਾ ਸਟੱਡੀ ਕਰ ਰਿਹਾ ਸੀ ਜਵਾਕ 19-20 ਸਾਲ ਦੇ ਇੰਨਾ ਛੋਟੇ ਜਵਾਕ ਨੂੰ ਇੰਨੀ ਕਿੰਨੀ ਹਕਕਤ ਸੀਗੀ ਉਹ ਕਿਸੇ ਨਾਲ ਇੰਨਾ ਲੜ ਸਕਦਾ ਸੀਗਾ ਪੈਦਲ ਤੁਰਿਆ ਜਾਂਦਾ ਸੀਗਾ ਉਹ ਕੋਈ ਬਾਈਕ ਉਹਦੇ ਕੋਲ ਨਹੀਂ ਸੀਗੀ ਕੱਲ ਰਾਤ ਕਦੋਂ ਲੱਤ ਤੇ ਬੈਹਿਆ ਰੋਡ ਨਾਲ ਜਾਂ ਤਰੂੰ ਤਲੋਂ ਗਿਆ ਸੀ ਕੱਲ ਕਦੋਂ ਸ਼ਾਮ ਦਾ ਗਿਆ ਹੋਇਆ ਸੀ ਕੱਲ ਸ਼ਾਮ ਦਾ ਗਿਆ ਹੋਇਆ ਸੀਗਾ ਕੋਈ ਸੱਤ ਪੇਟ ਦੇ ਨਿਸ਼ਾਨ ਨਹੀਂ ਉਸ ਦਾ ਕੋਈ ਨਿਸ਼ਾਨ ਨਹੀਂ ਸੀ ਹੁਣ ਤਾਂ ਮੈਂ ਦੇਖਿਆ ਨਹੀਂ ਹੁਣ ਤਾਂ ਸਾਨੂੰ ਦਿਖਾਇਆ ਨਹੀਂ ਹੈਗਾ ਹਜੇ ਤੱਕ ਤਾਂ ਸੀ ਦੇਖਿਆ ਨਹੀਂਗਾ ਮੰਗ ਕੀ ਕਰਦਾ ਮੰਗੇ ਤਾਂ ਇਨਸਾਫ ਹੁਣ ਜਵਾਕ ਤਾਂ ਮਿਲਣਾ ਨਹੀਂ ਹੈਗਾ ਪੇਰੈਂਟਸ ਦਾ ਇਕੱਲਾ ਇਕੱਲਾ ਮੁੰਡਾ ਸੀਗਾ ਹੁਣ ਉਹ ਤਾਂ ਮਿਲਣਾ ਨਹੀਂ ਹੈਗਾ ਵਾਪਸ ਪਰ ਸਾਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਹੋਇਆ ਕੀ ਹੈਗਾ ਹਾਲਾਤ ਕਿ ਐ ਜੇ ਕਰਦੇ ਸੀ ਕਰਦੇ ਹਾਲਾਤ ਇੰਨੇ ਜਿਆਦਾ ਮਾੜੇ ਇੱਕ ਕਮਰੇ ਚ ਰਹਿੰਦੇ ਨੇ ਸਿਰਫ ਇੱਕ ਕਮਰੇ ਚ ਗੁਜ਼ਾਰਾ ਕਰਦੇ ਹੈਗੇ ਸਿਰਫ ਉਹੀ ਸਹਾਰਾ ਸੀਗਾ ਉਹੀ ਐ ਥੋੜੀ ਆ ਹੁਣ ਐ ਇਦਾਂ ਦੇ ਹਾਲਾਤ ਥੋੜੀ ਹੋ ਸਕਦੇ ਆ ਵੀ ਕਿਸੇ ਦੇ ਵੀ ਜਵਾਨ ਮੁੰਡੇ ਨੂੰ ਚੱਕ ਕੇ ਮਾਰ ਦੋਂਗੇ ਤੁਸੀਂ ਇਹ ਦਾਕ ਨੂੰ ਵੀ ਦੌਰਾ ਪੈਂਦਾ ਜੀ ਸੜ ਮੇਰਾ ਨੂੰ ਗਰਮੀਤ ਕੌਰ ਆ ਜੀ ਇੱਕ ਮਿੰਟ 39 ਤੋਂ ਜੀ ਗਰਮੀਤ ਕੌਰ ਕੀ ਮਾਮਲਾ ਕੀ ਹੈ ਜੀ ਮਾਮਲਾ ਇਹ ਆ ਜਿੱਤਨ ਚਾਰ ਵਾਰੀ ਮੈਂ ਮੁੰਡਾ ਸੜਾ ਕੇ ਲਈ ਆ ਜੀ ਕੋਈ ਨਸਾਂ ਨਹੀਂ ਸੀ ਕਰਦਾ ਮੁੰਡਾ ਜੀ ਬਦਨਾਮ ਕਰਿਆ ਹੋਇਆ ਸੀ ਕਿਹਨੇ ਕਰਾਇਆ ਬਦਨਾਮ ਜੀ ਬਦਨਾਮ ਜੀ ਜਿਹੜਾ ਸਰਪੰਚ ਸੀ ਪਿੰਡ ਦਾ ਉਹ ਮੁੰਡੇ ਨੂੰ ਪੇਸ਼ ਕਰਕੇ ਆਇਆ ਸੀ ਦੋ ਵਾਰੀ ਫਣ ਗੰਜੇ ਤਨੋਲੇ ਦਾ ਉਹ ਵੀ ਪੇਸ ਕਰਕੇ ਆ ਮੈਂ ਜੀ ਪਰਚਾ 15 ਦਿਨ ਵੀ ਨਹੀਂ ਹੋਇਆ ਪਰਚਾ ਕਰਾਤਾ ਸੀ ਇਹਨਾਂ ਨੇ ਪੇਸ ਕਰਾਇਆ ਮੁੰਡੇ ਤੇ ਪਰਚੇ ਦਾ ਸਾਡੀ ਮਾਂ ਜਵਾਨਤ ਦਿੱਤੀ ਐ ਜੀ ਮੁੰਡੇ ਦੀ ਮੁੰਡੇ ਨੂੰ ਜਿਹੜੇ ਅੰਡਿਆ ਐ ਥਾਣੇਦਾਰ ਨੇ ਥਾਣੇਦਾਰ ਨੇ ਇਹ ਗੱਲ ਕਹੀ ਸੀ ਅਸੀਂ ਕੋਲੋਂ ਗੋਲੀਆਂ ਪਾ ਕੇ ਤੇ ਪਰਚਾ ਪਾਵਾਂਗੇ ਜੀ ਤੇ ਮੁੰਡੇ 'ਚ ਕੋਈ ਖੋਟ ਨਹੀਂ ਸੀ ਮੈਂ ਤਾਂ ਮੰਨਦੀ ਨਹੀਂ ਜੀ ਨਸ਼ਾ ਤਾਂ ਕਰਦਾ ਹੀ ਨਹੀਂ ਸੀ ਉਹ ਮੁੰਡਾ ਰਾਤ ਕਿੱਥੇ ਨਹੀਂ ਰਾਤ ਦਾ ਮੁੰਡਾ ਲੱਭ ਨਹੀਂ ਰਿਹਾ ਸੀ ਜੇ ਫੋਨ ਵੱਜੀ ਜਾਂਦਾ ਸੀ ਡੈੱਡ ਬੋਡੀ ਕੁੜੀ ਕੋ ਸੁਮਿਲੀ ਦੀ ਡੈੱਡ ਬੋਡੀ ਸਾਨੂੰ ਪਤਾ ਨਹੀਂ ਸੰਤ ਪੁਲਿਸ ਵਾਲਿਆਂ ਨੇ ਹੁਣ ਫੋਨ ਕਰਿਆ ਉਹਦੇ ਫੋਨ ਤੋਂ ਵੀ ਹੁਣ ਮਿਲੀ ਆ ਡੈੱਡ ਬੋਡੀ ਸਾਨੂੰ ਤਾਂ ਸਾਰੇ ਦਿਨ ਦ ਰਾਤ ਦੇ ਭਾਲ ਦੇ ਫਿਰਦੇ ਆ ਸੱਕ ਜੀ ਹਾਂਜੀ ਸੱਕ ਜੀ ਪੁਲਿਸ ਤੇ ਵੀ ਆ ਤੇ ਜਿਹੜੇ ਜਿਨ੍ਹਾਂ ਨੇ ਥੋੜੇ ਦਿਨ ਹੋ ਗਏ ਜਵਾਨਤ ਕਰਾਈ ਆ ਮੁੰਡੇ ਦੀ ਲੜਾਈ ਹੋਇਆ ਸਿਰਸੁਰਾ ਜਨਾਬ ਵੀਡੀਓ ਮੇਰੀ ਕੁੜੀ ਕੋਲੇ ਹੁਣਾਂ ਤੇ ਵੀ ਆ ਕਿੰਨੇ ਕੋ ਸੱਟ ਵੇਟ ਵੀ ਉਹਦੇ ਸੱਟ ਉਹ ਕਹਿੰਦੇ ਨੇ ਵੀ ਆ ਮੈਂ ਤਾਂ ਦੇਖਿਆ ਨਹੀਂ ਸਰ ਮੁੰਡਾ ਆ ਮੈਂ ਆ ਮੁੰਡੇ ਦੇਖ ਕੇ ਨੇ ਕਹਿੰਦੇ ਸੱਚ ਸੱਟਾਂ ਨੇ ਮੁੰਡੇ ਦੀ ਮੂਹ ਪਨਿਆਪਿਆ ਪਰਿਵਾਰ ਕੋਣ ਕੋਣ ਹੈ ਤੁਹਾਡਾ ਪਰਿਵਾਰ ਇੱਕ ਪਰ ਇੱਕ ਮਾਂ ਗਈ ਇੱਕ ਕੁੜੀ ਆ ਇੱਕ ਮੁੰਡਾ ਤੇ ਜੁੜਿਆ ਹੋਇਆ ਤਾਂ ਨਾ ਹੋਈ ਜੀ ਇਹ ਇਕੱਲਾ ਹੀ ਸੀ ਉਹਦੇ ਮਾਸ਼ੀ ਜੀ ਪਿਆਰੇ ਇਹ ਜਿਹੜਾ ਹੈ ਤਾਂ ਮੂਸਿਕ ਕਰਦਾ ਜੀ ਮੁੰਡਾ ਕੰਮ ਹੈ ਫੈਕਟਰੀ ਚ ਲੱਗਿਆ ਹੋਇਆ ਸੀ ਪੜਾਈ ਕਰਦਾ ਸੀ ਪੜਾਈ ਵੀ ਕਰ ਰਿਹਾ ਸੀ ਨਾਲ ਵੀ ਇਹ ਦੀ ਗ੍ਰੈਜੂਏਸ਼ਨ ਤਾਂ ਕਰ ਲਈ ਸੀ ਪੜਾਈ ਵੀ ਕਰਦਾ ਜੀ ਮੇਰੇ ਨਾਲ ਕੰਮ ਸਾਨੂੰ ਹੁਣ ਚਾਹੀਦਾ ਸਾਡਾ ਪੁੱਤ ਤਾਂ ਰਿਆ ਨਹੀਂ ਸਾਨੂੰ ਉਹ ਮਿਲਣਾ ਚਾਹੀਦਾ ਕੁਝ ਉਹਨਾਂ ਦਾ ਬਦਲਾ ਲੈਣਾ ਸੀ ਤਾਂ ਇਹਨਾਂ ਦਾ ਤਾਂ ਉੱਜੜ ਗਿਆ ਜੀ ਘਰ ਤੇ ਉਹਨੂੰ ਹੁਣ ਪੋਸਟਮਾਰਟਮ ਵਾਸਤੇ ਹਸਪਤਾਲ ਲਜਾਇਆ ਗਿਆ ਫਰਦਰ ਇਹਦੇ ਵਿੱਚ ਮੌਤੇ ਕਾਰਨਾ ਸਬੰਧੀ ਕਿ ਕੀ ਕਾਰਨ ਬਣਦੇ ਨੇ ਮੌਤੇ ਜੋ ਪਤਾ ਲੱਗੇਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜਮਲਾਇ ਜਾਂ ਰਹੇ ਨੇ ਕਿ ਇਹ ਜੋ ਚਕੋਚਰੋਂ ਵਾਲਾ ਪੁਲਿਸ ਟਾਕੀ ਰਕੀ ਗਈ ਸੀ ਉਦੋਂ ਬਾਅਦ ਸਾਡਾ ਮੁੰਡਾ ਕਿ ਉਹ ਇੱਥੇ ਡੰਗ ਗਿਆ ਜੀ ਜਿਹੜਾ ਇਹ ਸੀਗਾ ਨੌਜਵਾਨ ਬਲਜਿੰਦਰ ਸਿੰਘ ਗਾਂਧੀ ਇਹ ਪਿਛਲੇ ਕਾਫੀ ਸਮੇਂ ਤੋਂ ਕੁਝ ਲੜਾਈ ਝਗੜਿਆਂ ਵਗੈਰਾ ਦੇ ਵਿੱਚ ਇਨਵੋਲ ਸੀਗਾ ਪਰ ਪੁਲਿਸ ਵੱਲੋਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਜਾਂ ਇਹਨੂੰ ਕੋ ਚੱਕਿਆ ਗਿਆ ਇਹੋ ਜੀ ਕੋਈ ਗੱਲਬਾਤ ਨਹੀਂ ਸੀ ਰੀਸੈਂਟਲੀ ਪਿੱਛੇ ਜੇ ਸੱਤ ਇਹਦੇ ਖਿਲਾਫ ਇੱਕ ਕੰਪਲੇਂਟ ਗੁਰਪ੍ਰੀਤ ਸਿੰਘ ਜਿਹੜਾ ਕਿ ਇਹਨਾਂ ਦੇ ਪਿੰਡ ਦਾ ਹੀ ਹੈਗਾ ਉਹਦੇ ਵੱਲੋਂ ਦਿੱਤੀ ਗਈ ਸੀ ਕਿ ਗੁਰਪ੍ਰੀਤ ਸਿੰਘ ਦੇ ਉੱਤੇ ਇਹਨੇ ਬਲਜਿੰਦਰ ਸਿੰਘ ਗਾਂਧੀ ਨੇ ਇਹਦੇ ਤੇ ਅਟੈਕ ਕੀਤਾ ਸੀ। ਤੋਂ ਉਸ ਸਬੰਧੀ ਇਹਨਾਂ ਨੂੰ ਜਿਹੜਾ ਚੌਂਕੀ ਹੰਡਾਇਆ ਵਿਖੇ ਬੁਲਾਇਆ ਗਿਆ ਸੀ ਤੇ ਉਹਦਾ ਜਿਹੜਾ ਇਹਨਾਂ ਦਾ ਕੰਪਰੋਮਾਈਜ਼ ਦੋਨਾਂ ਪਾਰਟੀਆਂ ਦਾ ਹੋ ਗਿਆ ਸੀਗਾ ਤੇ ਕੋਈ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਇਸ ਤੋਂ ਕਾਫੀ ਟਾਈਮ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਜਿਹਦੇ ਵਿੱਚ ਇੱਕ ਹੋਰ ਨੌਜਵਾਨ ਨੂੰ ਬਲਜਿੰਦਰ ਗਾਂਧੀ ਤੇ ਇਹਦੇ ਸਾਥੀਆਂ ਦੁਆਰਾ ਕਾਫੀ ਜ਼ਿਆਦਾ ਉਹਦੀ ਕੁੱਟਮਾਰ ਕੀਤੀ ਗਈ ਤੇ ਉਹ ਕੁੱਟਮਾਰ ਕਰਦਿਆਂ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ ਤੇ ਉਸ ਸਬੰਧੀ ਵੀ ਉਦੋਂ ਸਿਟੀ 2 ਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਉੱਤੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਪੁਲਿਸ ਵੱਰੋਂ ਜਿਹੜਾ ਬਲਜਿੰਦਰ ਗਾਂਧੀ ਸੀ ਇਹਨੂੰ ਕਦੇ ਨਹੀਂ ਲਿਆਂਦਾ ਗਿਆ ਨਾ ਹੀ ਇਹਦੇ ਤੇ ਕੋਈ ਕੋਈ ਐਫ ਆਈ ਆਰ ਵਗੈਰਾ ਦਰਜ ਕੀਤੀ ਗਈ ਨਾ ਹੀ ਇਹਨੂੰ ਕਦੇ ਗ੍ਰਿਫਤਾਰ ਕੀਤਾ ਗਿਆ ਸੋ ਇਹ ਬਿਲਕੁਲ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਨੇ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਬਾਕੀ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਦੇ ਵਿੱਚ ਜਿਹੜੀਆਂ ਕੋਈ ਇੰਜਰੀਜ਼ ਨੇ ਜਾਂ ਮੌਤ ਦੇ ਕਾਰਨ ਕੀ ਨੇ ਉਹਨਾਂ ਬਾਰੇ ਬਿਲਕੁਲ ਕਲੀਅਰ ਹੋ ਜਾਏਗਾ ਬਿਲਕੁਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ ਸਰਪ੍ਰਵਾਹ ਵੱਲੋਂ ਇੱਕ ਇਹ ਵੀ ਗੱਲ ਆਖੀ ਗਈ ਹੈ ਪੁਲਿਸ ਵੱਲੋਂ ਆਖਿਆ ਗਿਆ ਗੋਣੀਆਂ ਪਾ ਕੇ ਤੇ ਪਰਚਾ ਦਰਜ ਕੀਤਾ ਜਾਏਗਾ ਇਹ ਪੂਰਾ ਮਾਮਲਾ ਦੇਖੋ ਇਹ ਮੈਂ ਵੀ ਸੁਣੀ ਆ ਵੀਡੀਓ ਪਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਇਹੋ ਜੀ ਕੋਈ ਗੱਲਬਾਤ ਨਹੀਂ ਹੈ